ਜੀ, ਇੱਕ ਨਾ ਮਿੱਤਰ ਇੱਥੇ ਇਹ ਵੀ ਪੁੱਛ ਰਹੇ ਸੀਗੇ, ਕਹਿੰਦੇ ਕਿ ਭਾਈ ਝੋਨੇ ਦਾ ਹੁਣ ਕੀ ਬਣੂ, ਕਣਕ ਤਾਂ ਇਹ ਸ਼ੈਲਰਾਂ ਚੋਂ ਚੱਕੀ ਨਹੀਂ ਗਈ। ਇਹ ਵੀ ਬੜਾ ਜ਼ਰੂਰੀ ਜਿਹਾ ਹੀ ਹੋਇਆ ਪਿਆ ਕੰਮ। ਇਹ ਤੇ ਗੱਲ ਤੁਸੀਂ ਪਹਿਲਾਂ ਵੀ ਕਰੀ ਸੀ ਕਿ ਜੀ ਹਾਂ, ਕਈ ਦਿਨ ਪਹਿਲਾਂ ਹੀ ਕਰੀ ਸੀ ਤੇ ਉਹ ਮਾਨ ਸਾਹਿਬ ਦੀ ਸਿਹਤ 'ਚ ਹੀ ਦੱਬੀ ਗਈ ਮੈਨੂੰ ਲੱਗਦਾ ਉਹ ਗੱਲ, ਹੈ ਨਾ?
ਮੈਂ ਤੇ ਤੁਹਾਨੂੰ ਕਈ ਦਿਨ ਪਹਿਲਾਂ ਹੀ ਦੱਸ ਦਿੱਤਾ ਸੀਗਾ ਕਿ ਇਹ ਬਹੁਤ ਵੱਡਾ ਸੰਕਟ ਆਏਗਾ ਤੇ ਸਰਕਾਰ ਗੱਲ ਜੀ ਕੋਈ ਗੌਲ ਨਹੀਂ ਰਹੀ। ਹਾਂਜੀ, ਗੱਲ ਗੌਲ ਨਹੀਂ ਰਹੀ। ਹੁਣ ਇਹਨਾਂ ਨੇ ਕਹਿ ਲਓ ਕਿ ਬਈ ਬਹੁਤ ਜ਼ਿਆਦਾ ਇਸ ਵੇਲੇ ਮਸਲਾ ਜਿਹੜਾ ਇਹ ਗੰਭੀਰ ਹੈ, ਕਿਉਂਕਿ ਝੋਨਾ ਤੇ ਆਇਆ ਪਿਆ।
ਜੀ।
ਹੁਣ ਜਿਹੜੇ ਆੜ੍ਹਤੀਏ ਆ ਉਹ ਵੀ ਆਪਣੀਆਂ ਮੰਗਾਂ ਲੈ ਕੇ ਮੈਦਾਨ 'ਚ ਨੇ, ਮਜ਼ਦੂਰ ਵੀ ਕਹਿੰਦਾ ਕਿ ਹਰਿਆਣੇ ਦੇ ਬਰੋਬਰ ਸਾਡੀ ਉਜਰਤ ਕਰੋ, ਤੇ ਇਧਰੋਂ ਜਿਹੜੇ ਰਾਈਸ ਮਿਲਰਸ ਨੇ, ਸ਼ੈਲਰਾਂ ਵਾਲੇ ਆ, ਉਹ ਕਹਿੰਦੇ ਆ ਕਿ ਨੋ ਸਪੇਸ ਨੋ ਐਗਰੀਮੈਂਟ, ਤੁਸੀਂ ਸਾਨੂੰ ਕੱਲ੍ਹ ਨੂੰ ਖੱਜਲ ਕਰੋਗੇ, ਅਸੀਂ ਜਦੋਂ ਤੱਕ ਸਪੇਸ ਹੀ ਨਹੀਂ ਹੋਏਗਾ ਤਦ ਤੱਕ ਅਸੀਂ ਝੋਨਾ ਲਵਾਉਂਦੇ ਨਹੀਂ ਫਿਰ।
ਹੂੰ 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 ਜੀ ਜੀ। ਹੂੰ ਹੂੰ ਜੀ। ਬਿਲਕੁਲ। ਜੀ।
ਤਾਂ ਮਤਲਬ ਕਿ ਠੀਕ ਹੈ, ਮਾਨ ਸਾਹਿਬ ਨੇ ਕੱਲ੍ਹ ਹਸਪਤਾਲ ਚੋਂ ਆਉਂਦਿਆਂ ਹੀ ਮੀਟਿੰਗ ਤੇ ਵੱਡੇ ਪੱਧਰ ਤੇ ਕੀਤੀ ਆ, ਪਰ ਗੱਲ ਇਹ ਆ ਕਿ ਹੁਣ ਰਾਤੋਂ ਰਾਤ ਸਪੇਸ ਕਿਵੇਂ ਬਣੇਗਾ?
ਹੂੰ।
ਸਹਿਮਤੀ ਵੀ ਬਣ ਜਾਂਦੀ ਹੈ ਫਰਜ਼ ਕਰੋ,
ਜੀ, ਸਪੇਸ ਨਹੀਂ ਬਣਦਾ ਨਾ ਐਡਾ ਸੌਖਾ।
ਹਾਂਜੀ ਸਹਿਮਤੀ ਵੀ ਬਣ ਜਾਂਦੀ, ਸਪੇਸ ਕਿਵੇਂ ਬਣੇਗਾ?
ਹੂੰ।
ਕਿਉਂਕਿ ਰੈਕ ਘੱਟੋ ਘੱਟ ਸਾਨੂੰ ਤੇ ਦਿਨ ਦੇ ਫਿਰ 40-50 ਰੈਕ ਚਾਹੀਦੇ ਆ।
ਬਿਲਕੁਲ ਬਿਲਕੁਲ।
ਉਹਨਾਂ ਨੇ ਕੇਂਦਰ ਵਾਲਿਆਂ ਨੇ ਭਰੋਸਾ ਜਿਹਾ ਦੇ ਦਿੱਤਾ ਕਿ 15 ਅਕਤੂਬਰ ਤੱਕ ਇੰਨਾ ਲੈ ਜਾਵਾਂਗੇ, ਉਹ ਤੇ ਸਾਨੂੰ ਰੈਕ ਬੜੇ ਚਾਹੀਦੇ ਸਨ।
ਹੂੰ, ਜੀ ਜੀ, ਬਿਲਕੁਲ।
ਰੈਕ ਬਾਰੇ ਵੀ ਇੱਕ ਦਿਨ ਮੈਨੂੰ ਵਪਾਰੀ ਨੇ ਦੱਸਿਆ, ਉਹ ਕਹਿੰਦਾ ਕਿ ਰੈਕ ਸਾਨੂੰ ਮਿਲਿਆ ਮਲੋਟ, ਉਹ ਜਾ ਵੜਿਆ ਕੋਟ, ਕਿਉਂਕਿ ਸ਼ਾਇਦ ਉੱਥੇ ਤੁਹਾਨੂੰ ਪਤਾ ਹੁਣ ਉੱਥੇ ਹਸਤੀ ਕੌਣ ਰਹਿੰਦੀ ਹੈ, ਹਨਾ।
ਹੂੰ ਹੂੰ ਅੱਛਾ। ਹੂੰ।
ਤਾਂ ਗੱਲ ਹੈ ਕਿ ਹਾਂਜੀ ਰੈਕ ਵੀ ਕਹਿੰਦੇ ਕਮਾਲ ਹੋ ਗਈ, ਉੱਥੇ ਤਿਆਰੀ ਹੋਣ ਡਈ ਹੈ ਕਿ ਸਪੈਸ਼ਲ ਲੱਗ ਗਈ, ਸਪੈਸ਼ਲ ਲੱਗ ਗਈ ਹੈ।
ਤੇ ਰੈਕ ਵੀ ਖਿੱਚੋਤਾਣੀ ਚ ਪੈ ਜਾਂਦਾ। ਜੀ।
ਉਹ ਕਹਿੰਦੇ ਜੀ ਨਹੀਂ ਸਪੈਸ਼ਲ, ਮੁੜ ਕੇ ਕਾਲ ਆ ਗਈ ਆ, ਉਹ ਕਹਿੰਦੇ ਜੀ ਮਲੋਟ ਨਹੀਂ ਹੁਣ ਕੋਟ।
ਹੂੰ।
ਕੋਟ ਤੁਸੀਂ ਸਮਝਦੇ ਹੋ ਨਾ, ਕੋਟ ਕਪੂਰਾ।
ਕੋਰਟ ਜਾਊ। ਜੀ, ਮੈਂ ਸਮਝ ਗਿਆ। ਜੀ।
ਐਦਾਂ ਦੀ ਵੀ ਮੈਂ ਗੱਲ ਸੁਣੀ, ਮੈਂ ਕਿਹਾ ਆਹ ਤਾਂ ਕਮਾਲ ਹੋ ਗਈ ਹੈ ਜੀ।
ਔਖਾ ਹੈ ਜੀ ਭਾਈ, ਸੱਚਮੁੱਚ ਇਹ ਚਿੰਤਾ ਦਾ ਵਿਸ਼ਾ ਹੀ ਹੈ ਵੀ ਕੀ ਹੋਣਾ ਹੁਣ ਇਹਨਾਂ ਦਿਨਾਂ ਦੇ ਵਿੱਚ।
ਜੀ ਜੀ।